ਸਾਰਾ ਵੈਰੀਫਾਈ ਕਰਕੇ ਹੁਣ ਪਰਚਾ ਦਰਜ ਕਰਤਾ ਹੈ। ਪਰਚਾ ਦਰਜ ਕਰਨ ਤੋਂ ਬਾਅਦ ਅਸੀਂ ਹੁਣ ਜਿਹੜੇ ਬੰਦਾ ਹੈ, ਜਿਹਨੂੰ ਅਕਿਊਜ਼ਡ ਹੈ, ਉਹਨੂੰ ਵੀ ਅਰੈਸਟ ਕਰ ਲਿਆ, ਡੈੱਡ ਬੋਡੀ ਵੀ ਚੁਕਾਤੀ ਹੈ।
ਮੈਡਮ, ਜਿਹੜਾ ਮੈਡਮ, ਪਰਚਾ ਹੋਇਆ ਜਿਹੜਾ, ਉਹ ਇਹਨਾਂ ਦਾ ਸਿੱਖ ਸੰਗਤ ਵੱਲੋਂ ਕੀਤਾ ਗਿਆ ਤੇ ਥੋੜਾ ਬਰੀਫਿੰਗ ਕਰ ਦਿਓ ਵੀ ਪਰਚੇ ਦੋ।
ਕਤਲ ਹੋਇਆ? ਜਿਹਦਾ ਮਰਡਰ ਹੋਇਆ, ਪਹਿਚਾਣ ਹੋਈ?
ਉਹ ਦੇਖੋ, ਸਾਡੀ ਉਹ ਇਨਵੈਸਟੀਗੇਸ਼ਨ ਦਾ ਮੈਟਰ ਹੈ, ਕਿਹਦੇ ਵੱਲੋਂ ਹੋਇਆ, ਕੀ ਹੋਇਆ, ਉਹ ਅਸੀਂ ਤੁਹਾਨੂੰ ਨਹੀਂ ਦੱਸ ਸਕਦੇ ਕਿ ਕੀ ਡਿਟੇਲ ਹੈਗੀ ਹੈ ਨਾ। ਅਸੀਂ ਤੁਹਾਨੂੰ ਇਹ ਦੱਸ ਰਹੇ ਹਾਂ ਕਿ ਭਾਈ ਉੱਥੇ ਇਹ ਹੋਇਆ ਹੈ, ਹੈ ਨਾ। FIR has been registered. ਆਪਾਂ ਡੈਡ ਬੋਡੀ ਮਤਲਬ वहाँ से ਹਟਾ ਲਈ, it has been send, ਹੈ ਨਾ, ਔਰ ਜਿਹੜਾ ਬੰਦਾ ਹੈ ਉਹਨੇ ਆਪਣੀ ਗ੍ਰਿਫਤਾਰੀ ਦਿੱਤੀ ਹੈ।
ਨਹੀਂ, ਜਿਹੜਾ
ਪਹਿਚਾਣ ਹੋਈ ਹੈ ਮੈਮ?
ਉਹ we are verifying, that is part of investigation. ਜਦ ਵੀ ਪਤਾ ਲੱਗੂਗਾ, ਅਸੀਂ ਤੁਹਾਨੂੰ ਬਰੀਫ ਕਰਾਂਗੇ।
ਮੈਡਮ, ਜਿਹੜੀ ਤੁਸੀਂ ਨਿਹੰਗ singh ਨੂੰ ਲੈ ਕੇ ਆਏ ਹੋ, ਉਹ ਕੌਣ ਹੈ ਜੀ? ਉਹ ਕਿਹੜੀ
ਉਹ ਵੀ ਅਸੀਂ ਨਾ ਤੁਹਾਨੂੰ ਸਾਰੀ ਡਿਟੇਲਸ ਨਾ ਹਲੇ ਨਹੀਂ ਦੱਸ ਸਕਦੇ ਕਿ ਕੌਣ ਹੈ, ਕੀ ਹੈ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ।
ਇਹ ਬੰਦਾ ਜਿਹੜਾ ਆਇਆ ਸੀ, ਬੇਅਦਬੀ ਕਰਨ ਲਈ ਆਇਆ ਸੀ ਮੈਡਮ, ਕਿਸ ਪਰਪਸ ਲਈ ਆਇਆ ਸੀ?
ਅਗੇਨ ਵੀ ਆਰ ਵੈਰੀਫਾਈਂਗ, ਹੈ ਨਾ, ਉਹ ਮੈਂ ਕਹਿ ਰਹੇ ਨਾ, ਅਸੀਂ ਹੁਣ ਤੋਂ ਅਸੀਂ ਬੰਦਾ ਲੈ ਕੇ ਗਏ ਹੈ, ਹੈ ਨਾ, ਅਸੀਂ ਡੈਡ ਬॉय ਹੈ ਨਾ, ਜਸਟ ਬੀਨ ਅਰੈਸਟਡ, ਦੇਖ ਲਈਏ।
ਹਥਿਆਰ ਵਗੈਰਾ ਕੀ ਜ਼ਬਤ ਕੀਤਾ? ਮੈਡਮ,
ਮੈਡਮ, ਜਿਹੜੀ FIR ਦਰਜ ਹੋ ਗਈ ਹੈ, FIR ਦੇ ਵਿੱਚ ਅਗਰ ਲੌਜ ਹੀ ਹੋ ਗਿਆ ਹੈਗਾ, ਫਿਰ FIR ਦੇ ਬਾਰੇ ਕਹਿੰਦਾ
ਜਿਸ ਦਾ
FIR ਦੀ ਤੁਸੀਂ ਕੋ ਤੁਹਾਨੂੰ ਕਾਪੀ ਮਿਲ ਜਾਊਗੀ, ਤੁਸੀਂ ਲੈ ਲਓ, ਹੈ ਨਾ। ਅਸੀਂ ਹੁਣ let me ਸੀ, ਹੈ ਨਾ, ਆਪਾਂ ਸੈਕਸ਼ਨਸ ਜਿਹੜੇ ਵੀ ਲਾਏ ਹੈ, ਉਹ ਤੁਸੀਂ FIR ਦੀ ਕਾਪੀ ਲੈ ਲਓ, ਤੁਹਾਨੂੰ।
ਨਹੀਂ।
ਮੈਡਮ,
ਜਿਹਦਾ ਮਰਡਰ ਹੋਇਆ ਜੀ, ਉਹਦੇ ਹੋਏ ਪਹਿਚਾਣ
ਹੋਈ ਆ ਉਹਦੀ?
ਵੀ ਆਰ ਵੈਰੀਫਾਈਂਗ, ਹੈ ਨਾ, ਹਾਲੇ ਤੱਕ ਵੈਰੀਫਾਈ ਕਰ ਰਹੇ ਹਾਂ, ਹਾਲੇ ਤੱਕ I can't ਸੇ ਕਿ ਤੁਹਾਨੂੰ ਕਿ ਕੌਣ ਹੈ, ਕੀ ਹੈ, that is part of investigation.
Madam, police ਨੂੰ ਇਨਫੋਰਮੇਸ਼ਨ ਕਿੰਨੇ ਵਜੇ ਮਿਲੀ ਸੀਗੀ?
ਸੈਕਸ਼ਨ 304 ਲੱਗਾ ਕਿ 302?
We let you, ਹੈ ਨਾ।
ਮੈਮ, ਕਿੰਨੇ ਵਜੇ ਸੂਚਨਾ ਆਈ?
FIR ਦੀ ਕਾਪੀ ਥੋੜੀ ਦੇਰ ਚ ਦੇ ਦਿੰਦੇ ਹਾਂ ਫਿਰ।
ਸੂਚਨਾ
ਮੈਡਮ, ਪੁਲਿਸ ਨੂੰ ਕਿੰਨੇ ਵਜੇ ਇਨਫੋਰਮੇਸ਼ਨ ਪੁਲਿਸ ਨੂੰ ਕਿੰਨੇ ਵਜੇ?
ਸਾਨੂੰ ਗੁਰਦੁਆਰਾ ਸਾਹਿਬ ਤੋਂ ਇਨਫੋਰਮੇਸ਼ਨ ਆਈ ਸੀ।
ਕਿੰਨੇ ਵਜੇ ਆਈ ਸੀ?
ਕਰੀਬ ਸਵੇਰੇ ਆਈ ਹੈ, ਥੋੜਾ ਔਰ ਅਰਲੀ ਮਾਰਨਿੰਗ।
Early morning.
ਲੋਕਾਂ ਦਾ ਕਹਿਣਾ ਕਿ ਰਾਤ ਨੂੰ 2 ਵਜੇ ਦੇ ਕਰੀਬ ਇਹਦਾ ਕਤਲ ਕੀਤਾ ਗਿਆ ਤੇ ਪੁਲਿਸ ਨੂੰ
ਦੇਖੋ, ਟਾਈਮ ਜਿਹੜਾ ਜੋ ਤੁਸੀਂ ਪੁੱਛ ਰਹੇ ਹੋ, ਜਿਹੜਾ ਸਵਾਲ ਹੈ, ਟਾਈਮ ਕਿ ਕਿੰਨੇ ਵਜੇ ਇਨਫੋਰਮੇਸ਼ਨ ਆਈ, ਕਿੰਨਾ ਕੁਝ, ਉਹ ਸਾਰਾ is part of investigation. ਅਸੀਂ ਤੁਹਾਨੂੰ ਹੁਣ ਨਹੀਂ ਮਤਲਬ ਕਲੀਅਰਲੀ ਨਹੀਂ ਕਿ ਦੱਸ ਸਕਦੇ, that is matter of investigation. ਸਾਨੂੰ ਇੰਟੀਮੇਸ਼ਨ ਆਈ ਸੀ, ਵੀ ਆਰ ਸੇਇੰਗ ਕਿ ਵੈਰੀ ਅਰਲੀ ਮਾਰਨਿੰਗ ਆਈ ਥੀ, ਹੈ ਨਾ, ਇਦਾਂ ਕਿ ਤੁਸੀਂ ਸਮਝ ਸਕਦੇ ਹੋ ਕਿ ਸਵੇਰਾ, ਤੁਸੀਂ ਕਹਿ ਸਕਦੇ ਹੋ ਕਿ ਸਵੇਰਾ ਹੋ ਰਿਹਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਗੂ ਮੱਟ ਮੇਰਾ ਪੁੱਤ ਹੀ ਆ ਤੇ ਇਹ ਆਇਆ ਸੀ ਕਿਸੇ ਕੰਮ ਇੱਥੇ, ਠੀਕ ਆ। ਇਹ ਰਾਤ ਉਰੇ ਰੁਕ ਗਿਆ, ਹਨੇਰਾ ਹੋ ਗਿਆ ਹੁਣ, ਗੁਰਦੁਆਰੇ ਰੁਕ ਗਿਆ। ਤੇ ਜਦੋਂ ਉਹ ਬੰਦਾ ਆਇਆ ਬੇਅਦਬੀ ਕਰਨ ਆਇਆ, ਇਹਨੇ ਪੁੱਛਿਆ ਉਹਨੂੰ ਵੀ ਭਾਈ ਤੂੰ ਕੀ ਚੱਕਰ ਆ, ਕਿਵੇਂ ਆ? ਉਹ ਕਹਿੰਦਾ ਵੀ ਮੈਨੂੰ ਪੈਸੇ ਦਿੱਤੇ ਗਏ ਆ 3-4 ਹਜ਼ਾਰ ਰੁਪਈਆ, ਠੀਕ ਆ। ਫਿਰ ਇਹਨੇ ਪਿਆਰ ਨਾਲ ਕਈ ਵਾਰ ਪੁੱਛਿਆ ਵੀ ਉਹਨੂੰ, ਭਾਈ ਤੂੰ ਦੱਸ ਦੇ, ਉਹਦਾ ਨਾਂ ਦੱਸ ਬੰਦੇ ਦਾ, ਨਹੀਂ ਦੱਸ। ਇਹ ਬੰਦਾ ਇਹੀ ਕਹੀ ਗਿਆ, ਤੁਹਾਡੀ ਬਾਣੀ ਗਲਤ ਆ, ਸਾਡੀ ਬਾਣੀ ਠੀਕ ਆ, ਤੁਹਾਡੀ ਬਾਣੀ ਗਲਤ ਆ, ਸਾਡੀ ਬਾਣੀ ਸਹੀ ਆ। ਯਾਨੀ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲਤ ਕਹਿੰਦਾ ਸੀਗਾ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲਤ ਕਹਿੰਦਾ ਸੀ, ਉਹਨੂੰ ਗੁੱਸਾ ਚੜਿਆ। ਕਿਆ ਨੈਚੁਰਲੀ ਜੇ ਕਿਸੇ ਦੇ ਧਰਮ ਨੂੰ ਕੋਈ ਗਲਤ ਕਹੂਗਾ, ਉਹ ਮੂੰਹ ਤੇ ਹੀ ਗਲਤ ਬੋਲਣ ਲੱਗ ਗਿਆ। ਜਦੋਂ ਗਲਤ ਬੋਲਣ ਲੱਗ ਗਿਆ, ਉਹਨੂੰ ਗੁੱਸਾ ਚੜ ਗਿਆ, ਠੀਕ ਹੈ ਕਿ ਨਹੀਂ? ਇਹ ਗੱਲ ਆ ਵੀ ਕੋਈ ਵੀ ਬੰਦਾ ਕਿਸੇ ਨੂੰ ਗਲਤ ਨਹੀਂ ਕਰਨਾ ਚਾਹੁੰਦਾ, ਮਾਰਨਾ ਨਹੀਂ ਚਾਹੁੰਦਾ, ਸੌਦਾ ਨਹੀਂ ਲਾਉਣਾ ਚਾਹੁੰਦਾ। ਜਦੋਂ ਕਿਸੇ ਦੇ ਧਰਮ ਤੇ, ਗੁਰੂ ਗ੍ਰੰਥ ਸਾਹਿਬ ਜੀ ਤੇ ਅਟੈਕ ਕਰਦਾ ਵਾ, ਤਾਂ ਬੰਦੇ ਨੂੰ ਜਦੋਂ ਅੱਕ ਜਾਂਦਾ, ਫਿਰ ਇਹ ਸਟੈਪ ਚੱਕਦਾ, ਨਹੀਂ ਬੰਦਾ ਕੋਈ ਨਹੀਂ ਚੱਕਦਾ।
ਬਾਬਾ ਜੀ, ਨਿਹੰਗ ਸਿੰਘਾਂ ਨੇ ਬੇਅਦਬੀ ਦੀ ਜਿਹੜੀ ਉਹਨਾਂ ਨੇ ਕੋਸ਼ਿਸ਼ ਬੰਦੇ ਨੇ ਕੀਤੀ ਹੈ, ਅਣਜਾਣ ਬੰਦੇ ਨੇ।
ਹਾਂਜੀ।
ਨਿਹੰਗ ਸਿੰਘਾਂ ਨੇ ਸੋਧਾ ਲਗਾਤਾ।
ਲਗਾਤਾ ਜੀ।
ਦੇਰ ਰਾਤ ਦੀ ਗੱਲ ਆ, 2-3 ਵੱਜ ਚੁੱਕੇ ਆ, ਹੁਣ ਦਿਨ ਚੜ ਚੁੱਕਾ ਆ।
ਹਾਂਜੀ।
ਡਿਮਾਂਡ ਕੀ ਹੈਗੀ ਆ, ਮਤਲਬ ਕਿਉਂ ਆਪਾਂ ਰੁਕੇ ਕਿਉਂ ਹੋਏ ਆ?
ਨਹੀਂ ਰੁਕੇ ਕੋਈ ਗੱਲ ਨਹੀਂ, ਡਿਮਾਂਡ ਵੀ ਕੋਈ ਗੱਲ ਨਹੀਂ ਹੈਗੀ। ਅਸੀਂ ਇਹ ਕਹਿੰਦੇ ਆ ਵੀ ਸੱਚਾਈ ਲੋਕਾਂ ਨੂੰ ਪਤਾ ਲੱਗੇ ਵੀ ਗਾਹਾਂ ਤੋਂ ਜਿਹੜਾ ਬੰਦਾ ਗਲਤ ਇਹ ਕੰਮ ਕਰੂਗਾ, ਗੁਰੂ ਗ੍ਰੰਥ ਸਾਹਿਬ ਜੀ ਵੱਲ ਕੋਈ ਝਾਕੂਗਾ, ਤਾਂ ਉਹਦਾ ਵੀ ਇਲਜ਼ਾਮ ਇਹੀ ਹੋਣਾ ਵਾ ਜਿਹੜਾ ਅੱਜ ਹੋਇਆ, ਜਿਹੜਾ ਬੇਅਦਬੀ ਕਰਨ ਆਇਆ।
ਵਿੱਚ ਕੁਝ ਨਿਹੰਗ singh ਕਹਿ ਰਹੇ ਨੇ ਵੀ ਜਿਨ੍ਹਾਂ ਨੇ ਸੋਧਾ ਲਗਾਇਆ ਉਹਨਾਂ ਨੂੰ ਅਰੈਸਟ ਨਹੀਂ ਹੋਣ ਦਿੱਤਾ ਜਾਵੇਗਾ, ਉਹਦੇ ਬਾਰੇ ਦੱਸੋ ਥੋੜਾ।
ਨਹੀਂ, ਅਰੈਸਟ, ਦੇਖੋ ਮੇਰੀ ਗੱਲ ਸੁਣੋ, ਕਾਨੂੰਨ ਨੇ ਆਪਣਾ ਕੰਮ ਕਰਨਾ ਵਾ। ਅਸੀਂ ਇਹ ਨਹੀਂ ਕਹਿੰਦੇ ਹੈਗੇ ਵੀ ਕੋਈ ਕਾਨੂੰਨ ਨਾਲ ਅਸੀਂ ਧੱਕਾ ਕਰਨਾ, ਕਾਨੂੰਨ ਨੇ ਆਪਣਾ ਕੰਮ ਕਰਨਾ ਵਾ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਠੀਕ ਹੈ ਕਿ ਨਹੀਂ? ਜੇ ਨਹੀਂ ਅਰੈਸਟ ਕਰਨ ਦੇਣਾ ਤਾਂ ਨਹੀਂ ਕਰਨ ਦੇਣਾ। ਕਿਉਂ ਜੀ? ਬੇਅਦਬੀ ਕੀਤੀ ਹੈ, ਜੇ ਬੇਅਦਬੀ ਬੰਦਾ ਕਰਨ ਆਇਆ ਵਾ, ਉਹ ਵੀ ਤਾਂ ਗਲਤ ਆ ਨਾ ਇੱਕ ਕਿਸਮ ਦਾ। ਤੁਸੀਂ ਮੰਨੋਗੇ ਕਿ ਨਹੀਂ ਮੰਨੋਗੇ ਇਹ ਗੱਲ? ਕੋਈ ਵੀ ਬੰਦਾ ਗੱਲ ਮੰਨੂ, ਜੇ ਕਿਸੇ ਦੇ ਧਰਮ ਤੇ ਕੋਈ ਅਟੈਕ ਕਰਦਾ ਵਾ, ਇਹ ਸੈਲਫ ਡਿਫੈਂਸ ਆ ਜੀ। ਇਹ ਹੱਤਿਆ ਨਹੀਂ ਮੰਨੀ ਜਾਣੀ ਹੈਗੀ, ਇਹ ਸੈਲਫ ਡਿਫੈਂਸ ਆ। ਉਹ ਬੰਦਾ ਬੇਅਦਬੀ ਕਰਨ ਆਇਆ ਸਾਡੇ ਗੁਰੂ ਦੀ, ਸਾਡੇ ਗੁਰੂ ਦੇ ਅੰਗ ਪਾੜਨ ਆਇਆ, ਉਹਦੀ ਹੱਤਿਆ ਕਰਨ ਆਇਆ। ਜਦੋਂ ਉਹਦੀ ਹੱਤਿਆ ਕਰਨ ਆਇਆ, ਸੈਲਫ ਡਿਫੈਂਸ ਦੇ ਵਿੱਚ ਉਹਦੇ ਨਾਲ ਹੋ ਗਿਆ। ਠੀਕ ਹੈ ਕਿ ਨਹੀਂ? ਉਹਦਾ ਸੈਲਫ ਡਿਫੈਂਸ ਆ ਨਾ। ਜੇ ਕੋਈ ਵੀ ਮੰਨਿਆ ਜਾਵੇ, ਕਾਨੂੰਨ ਵੀ ਇਹ ਗੱਲ ਮੰਨੂਗਾ, ਸੈਲਫ ਡਿਫੈਂਸ ਆ ਜੀ। ਬਾਕੀ ਕਾਨੂੰਨ ਨੇ ਆਪਣਾ ਕੰਮ ਕਰਨਾ।